ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ ਜੀ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਇੱਕ ਗੱਭਣ ਗਾਂ ਲੈ ਕੇ ਆਏ ਹਾਂ। ਬਹੁਤ ਚੰਗੇ ਕੱਦ ਕਾਠ ਵਾਲੀ ਵਹਿੜ ਆ ਜੀ, ਬਹੁਤ ਸੋਹਣੀ ਵਹਿੜ ਆ। ਬਾਕੀ ਇਹ ਕੱਚੀ ਕੱਚੀ ਇਹਦੇ ਨਾਲ ਦੀ ਹੈ। ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛਾਂਗੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੁੰਦੀ ਆ, ਉਹ ਆਪਣੇ ਨਾਲ ਸੰਪਰਕ ਕਰ ਲਿਆ ਕਰੋ ਜੀ। ਆਪਣਾ ਮੋਬਾਈਲ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ। ਬਾਕੀ ਕਈ ਵਾਰ ਕੋਈ ਪਸ਼ੂ ਦੀ ਨੌਲੇਜ ਲੈਣੀ ਹੋਵੇ, ਉਹ ਵੀ ਆਪਾਂ ਦੱਸ ਦਿੰਦੇ ਹੁੰਦੇ ਹਾਂ। ਬਹੁਤ ਸੋਹਣੀ ਵਹਿੜ ਆ ਜੀ, ਚੰਗੇ ਕੱਦ ਕਾਠ ਵਾਲੀ ਆ। ਬਾਕੀ ਆਪਾਂ ਬਾਈ ਤੋਂ ਲੈਂਦੇ ਸਾਰੀ ਡਿਟੇਲ, ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਪਹਿਲਾਂ। ਬਾਕੀ ਆਪਾਂ ਬਾਈ ਦਾ ਥਣ ਤੁਹਾਨੂੰ ਬਹੁਤ ਸੋਹਣਾ ਥਣ ਆ, ਕੱਲਾ ਕੱਲਾ ਥਣ ਆ ਜੀ, ਪੂਰਾ ਗੈਪ ਤੇ ਥਣ ਆ, ਚੈੱਕ ਕਰ ਸਕਦੇ ਹੋ। ਬਾਡੀ ਬਣਤਰ ਦੀ ਵੀ ਚੰਗੀ ਹੈ ਜੀ ਵਹਿੜ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਕੀ ਡਿਟੇਲ ਹੈ ਵਹਿੜ ਦੀ?
ਡਿਟੇਲ ਬਾਈ, ਦੂਜਾ ਸੂਆ ਸੂੰਦੀ ਆ ਹੁਣ, ਦੂਜੇ ਸੂਏ ਵਾਸਤੇ ਤਿਆਰ ਆ।
ਹਾਂਜੀ, ਠੀਕ ਹੈ।
ਇੱਕ ਸੂਆ ਪਹਿਲਾਂ ਸੂਈ ਸੀ,
ਪਹਿਲਾ ਸੂਆ ਸੂਈ ਆ, ਦੂਜੇ ਲਈ?
ਦੂਜੇ ਵਾਸਤੇ ਤਿਆਰ।
ਹਾਂਜੀ। ਤੇ ਕਿੰਨੇ ਦਿਨ ਦੀ ਕੱਚੀ ਹੈ ਇਹ?
ਮੰਨ ਕੇ ਚੱਲੋ ਜੀ ਨੌ ਦਸ ਦਿਨਾਂ ਦੀ ਕੱਚੀ।
ਨੌ ਦਸ ਦਿਨ ਦੀ ਕੱਚੀ ਹੈ। ਤੇ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਸੀਗਾ?
ਦੁੱਧ ਹੈਗਾ ਜੀ ਪੰਦਰਾਂ ਲੀਟਰ ਪਹਿਲਾਂ,
ਪੰਦਰਾਂ ਲੀਟਰ। ਬਾਈ ਕਹਿੰਦਾ ਪਹਿਲੇ ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਦਿੱਤਾ ਜੀ।
ਸਾਫ ਦੁੱਧ ਦਾ ਪੂਰਾ ਵਧੀਆ, ਪੰਦਰਾਂ ਲੀਟਰ ਹੈਗਾ।
ਤੇ ਹੁਣ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਬਸ ਉਹੀ ਤੁਹਾਨੂੰ ਦੱਸਿਆ ਜੀ, ਨੌ ਲੈ ਜੇ ਦਸ ਲੈ ਜੇ, ਬਸ ਇੱਕ ਅੱਧਾ ਦਿਨ ਇੱਧਰ ਉੱਧਰ ਵੀ ਹੋ ਜਾਏ।
ਠੀਕ ਹੈ ਜੀ, ਦਸ ਕੁ ਦਿਨਾਂ ਦੀ ਕੱਚੀ ਹੈ ਜੀ। ਚੰਗੀ ਜੀ, ਬਹੁਤ ਸੋਹਣੀ ਵਹਿੜ ਆ, ਬਾਡੀ ਬਣਤਰ ਵੀ, ਬਾਕੀ ਕੱਦ ਕਾਠ ਵਾਲੀ ਹੈ ਜੀ ਪੂਰੀ। ਕਿੰਨਾ ਕੱਦ ਹੋਊ ਜੀ? ਪੰਜ ਸਾਢੇ ਪੰਜ ਹੋਊਗਾ ਜੀ। ਬਾਈ ਦੇ ਮੋਢੇ ਤੇ ਕਰਾਉਂਦੀ ਹੈ ਜੀ ਵਹਿੜ। ਤੇ ਬਾਈ ਖੋਲ੍ਹੋ ਮਾੜਾ ਜਿਹਾ ਤੋਰੋ
ਮਾੜਾ ਜਿਹਾ ਇੱਧਰ ਨੂੰ ਫੇਰੀ ਤਾਂ ਤਾਂ ਨਹੀਂ
ਮਾੜਾ ਜਿਹਾ, ਪਸ਼ੂ ਡਰਦਾ ਹੁੰਦਾ ਜੀ।
ਖੇਤਾਂ ਦਾ ਕਰਕੇ ਯਾਰ ਕੋਈ ਆਉਂਦਾ ਤਾਂ ਹੈ ਨਹੀਂ।
ਚੈੱਕ ਕਰ ਲਓ ਜੀ, ਬਹੁਤ ਸੋਹਣੀ ਵਹਿੜ ਆ।
ਆ
ਚੱਲ
ਬਸ ਮੈਂ ਤੋਂ ਬਸ ਹੋ ਕੇ
ਹਾਂ, ਚੈੱਕ ਕਰ ਲਓ ਜੀ, ਹਜੇ ਤਿਆਰ ਹੁੰਦੀ ਹੈ ਜੀ, ਕੱਚੀ ਕੱਚੀ ਹੈ ਇਹ ਵਹਿੜ ਤੇ ਲੈ ਜਾਂਦੀ ਆ ਇਹ ਦਸ ਦਿਨ, ਹੋ ਸਕਦਾ ਜੀ ਇੱਕ ਅੱਧਾ ਦਿਨ ਵੱਧ ਨਿਕਲ ਜਾਂਦਾ ਹੁੰਦਾ ਉਸਦਾ। ਬਹੁਤ ਸੋਹਣਾ ਥਣ ਹਵਾਨਾ, ਥਣ ਵੀ ਮੁੱਠੀ ਵਾਲਾ ਜੀ, ਪੂਰਾ ਗੈਪ ਤੇ ਆ, ਚੰਗੀ ਆ ਜੀ ਬਾਕੀ ਸਾਰੇ ਪੱਖੋਂ। ਬਾਈ ਦਾ ਪਿੰਡ ਜੀ ਕੋਠਾ ਗੁਰੂ ਆ, ਤਹਿਸੀਲ ਰਾਮਪੁਰਾ ਫੂਲ ਆ, ਜ਼ਿਲ੍ਹਾ ਬਠਿੰਡਾ। ਤੇ ਬਾਈ ਜੀ ਕਿਹੜੇ ਪਾਸੇ ਆਪਣਾ ਘਰ ਆ?
ਘਰ ਬਈ ਬੁਰਜ ਰੋਡ ਦੀ ਸੜਕ ਤੇ, ਬੁਰਜ ਨੂੰ ਸੜਕ ਜਾਂਦੀ ਉਹ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਕਹਿੰਦਾ ਬੁਰਜ ਰੋਡ ਵਾਲੀ ਸੜਕ 'ਤੇ ਘਰ ਆ ਜੀ ਆਪਣਾ। ਤੇ ਬਾਈ ਮੋਬਾਈਲ ਨੰਬਰ ਆਪਣਾ?
ਚੁਰਾਨਵੇਂ ਇੱਕ ਪਝੱਤਰ ਬਾਹਠ ਚਾਰ ਸੌ ਚੌਂਹਠ।
ਹਾਂਜੀ, ਠੀਕ ਹੈ ਜੀ। ਜੇ ਕਿਸੇ ਵੀਰ ਭਾਈ ਨੂੰ ਜੀ ਵਹਿੜ ਚੰਗੀ ਲੱਗਦੀ ਆ, ਬਾਈ ਨਾਲ ਜ਼ਰੂਰ ਸੰਪਰਕ ਕਰੋ। ਤੇ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦੇ ਆ, ਵਹਿੜ ਦੀ ਬੋਡੀ ਬਣਤਰ ਵੀ ਚੰਗੀ ਆ, ਬਹੁਤ ਸੋਹਣੀ ਵਹਿੜ ਆ।
ਤੇ ਬਾਈ ਕੀ ਮੁੱਲ ਆ?
ਮੁੱਲ ਬਾਈ ਯਾਰ ਪੈਂਹਠ ਹਜ਼ਾਰ ਰੁਪਏ।
ਅੱਛਾ, ਮਾਨਤਾਨ ਜੀ।
ਮਾਨਤਾਨ ਕਰਾਂਗੇ।
ਬਾਈ ਕਹਿੰਦਾ ਪੈਂਹਠ ਹਜ਼ਾਰ ਮੁੱਲ ਆ ਜੀ, ਤੇ ਕੋਈ ਫਿਕਸ ਪ੍ਰਾਈਜ਼ ਨਹੀਂ, ਮਾਨਤਾਨ ਹੋ ਜੂਗਾ ਮੌਕੇ ਤੇ। ਜੇ ਕਿਸੇ ਵੀਰ ਨੂੰ ਵਹਿੜ ਚੰਗੀ ਲੱਗਦੀ ਉਹ ਬਾਈ ਨਾਲ ਸੰਪਰਕ ਕਰ ਲੇ। ਧੰਨਵਾਦ ਜੀ, thank you.